ਆਓ ਇੱਕ ਕੱਚ ਦੇ ਪ੍ਰਿਜ਼ਮ ਦੇ ਮਾਧਿਅਮ ਤੋਂ ਪ੍ਰਕਾਸ਼ ਦੇ ਮਾਰਗ ਦਾ ਪਤਾ ਲਗਾਈਏ। ਇਸ ਗਤੀਵਿਧੀ ਲਈ ਸਾਨੂੰ ਕੱਚ ਦਾ ਇੱਕ ਪ੍ਰਿਜ਼ਮ, ਲੋਹੇ ਦੇ ਚਾਰ ਪਿੰਨ, ਇੱਕ ਪੈਨ, ਇੱਕ ਸਕੇਲ ਤੇ ਇੱਕ ਪ੍ਰੋਟੈਕਟਰ ਦੀ ਲੋੜ ਹੈ। ਸਾਨੂੰ ਕਾਰਡਬੋਰਡ ਜਾਂ ਕਿਸੇ ਅਜਿਹੀ ਚੀਜ਼ ਦੀ ਵੀ ਲੋੜ ਹੋਵੇਗੀ ਜਿਸ ਤੇ ਅਸੀਂ ਲੋਹੇ ਦੇ ਪਿੰਨਾਂ ਨੂੰ ਲਗਾ ਸਕੀਏ। ਤਾਂ ਪਹਿਲਾਂ ਅਸੀਂ ਧਿਆਨ ਨਾਲ ਕੱਚ ਦੇ ਪ੍ਰਿਜ਼ਮ ਦੀ ਬਾਹਰੀ ਰੂਪ ਰੇਖਾ ਖਿੱਚਾਂਗੇ। ਅਜਿਹਾ ਕਰਦੇ ਸਮੇਂ ਸਾਨੂੰ ਇਹ ਧਿਆਨ ਵਿੱਚ ਰੱਖਣਾ ਪਵੇਗਾ ਕਿ ਪ੍ਰਿਜ਼ਮ ਆਪਣੇ ਸਥਾਨ ਤੋਂ ਨਾ ਹਿੱਲੇ, ਉਹ ਉਸੇ ਸਥਾਨ ਤੇ ਰਹੇ ਜਿੱਥੇ ਆਪਾਂ ਉਸ ਨੂੰ ਸ਼ੁਰੂ ਵਿੱਚ ਰੱਖਿਆ ਸੀ। ਹੁਣ ਆਪਾਂ ਪ੍ਰਿਜ਼ਮ ਦੇ ਕਿਸੇ ਫਲਕ ਲਈ ਅਭਿਲੰਬ ਬਣਾਵਾਂਗੇ। ਚਲੋ ਪਹਿਲਾਂ ਇਸ ਫਲਕ ਤੇ ਅਭਿਲੰਬ ਬਣਾਉਂਦੇ ਹਾਂ। ਤਾਂ ਇਸ ਲਈ ਆਪਾਂ ਨੱਬੇ ਡਿਗਰੀ ਦੇ ਕੋਣ ਨੂੰ ਚਿੰਨ੍ਹਿਤ ਕਰਾਂਗੇ ਤੇ ਸਕੇਲ ਦੀ ਮਦਦ ਨਾਲ ਅਭਿਲੰਬ ਬਣਾਵਾਂਗੇ। ਇਸ ਤੋਂ ਬਾਅਦ ਆਪਾਂ ਅਭਿਲੰਬ ਦੇ ਖੱਬੇ ਪਾਸੇ ਤੀਹ ਡਿਗਰੀ ਤੇ ਇੱਕ ਬਿੰਦੂ ਚਿੰਨ੍ਹਿਤ ਕਰਾਂਗੇ। ਤਾਂ ਚਲੋ ਇਹ ਵੀ ਕਰ ਲੈਂਦੇ ਹਾਂ। ਹੁਣ ਆਪਾਂ ਇਸ ਬਿੰਦੂ ਨੂੰ ਉਸ ਬਿੰਦੂ ਨਾਲ ਜੋੜਾਂਗੇ ਜਿੱਥੇ ਅਭਿਲੰਬ ਫਲਕ ਨੂੰ ਕੱਟ ਰਿਹਾ ਹੈ। ਤੇ ਇਸ ਤੋਂ ਬਾਅਦ ਆਪਾਂ ਇਸ ਰੇਖਾ ਤੇ ਦੋ ਪਿੰਨ ਲਗਾਵਾਂਗੇ। ਤਾਂ ਇਹ ਪਹਿਲਾ ਪਿੰਨ ਹੋ ਗਿਆ ਤੇ ਇਹ ਦੂਜਾ ਪਿੰਨ ਹੋ ਗਿਆ। ਹੁਣ ਆਪਾਂ ਪ੍ਰਿਜ਼ਮ ਦੀ ਰੂਪਰੇਖਾ ਜੋ ਅਸੀਂ ਬਣਾਈ ਸੀ ਉਸ ਦੇ ਉੱਪਰ ਪ੍ਰਿਜ਼ਮ ਨੂੰ ਰੱਖਾਂਗੇ ਤੇ ਪ੍ਰਿਜ਼ਮ ਦੇ ਦੂਜੇ ਪਾਸੇ ਤੋਂ, ਯਾਨੀ ਇਸ ਤਰਫ ਤੋਂ, ਉਹਨਾਂ ਦੋਵਾਂ ਪਿੰਨਾਂ ਦੇ ਪ੍ਰਤੀਬਿੰਬ ਨੂੰ ਦੇਖਾਂਗੇ ਜੋ ਆਪਾਂ ਲਾਏ ਸੀ। ਅਜਿਹਾ ਕਰਨ ਤੇ ਸਾਨੂੰ ਇਹ ਪ੍ਰਤੀਬਿੰਬ ਕੁਝ ਇਸ ਤਰ੍ਹਾਂ ਦਿਖਾਈ ਦਿੰਦੇ ਨੇ। ਇਸ ਤੋਂ ਬਾਅਦ ਆਪਾਂ ਦੋ ਹੋਰ ਪਿੰਨ ਲਵਾਂਗੇ, ਪਰ ਅਜਿਹਾ ਕਰਦੇ ਸਮੇਂ ਸਾਨੂੰ ਇਹ ਸੁਨਿਸ਼ਚਿਤ ਕਰਨਾ ਪਵੇਗਾ ਕਿ ਇਹ ਦੋਵੇਂ ਪਿੰਨ ਅਤੇ ਪਹਿਲਾਂ ਦੇ ਦੋ ਪਿੰਨਾਂ ਦੇ ਪ੍ਰਤੀਬਿੰਬ ਇਹ ਚਾਰੋਂ ਇੱਕ ਸਿੱਧੀ ਰੇਖਾ ਵਿੱਚ ਹਨ। ਤੇ ਇਹਨਾਂ ਪਿੰਨਾਂ ਨੂੰ ਲਾਉਣ ਤੋਂ ਬਾਅਦ ਸਾਨੂੰ ਇਹ ਕੁਝ ਇਸ ਤਰ੍ਹਾਂ ਦਿਖਾਈ ਦੇਣਗੇ। ਇਸ ਤੋਂ ਬਾਅਦ ਆਪਾਂ ਪਿੰਨਾਂ ਨੂੰ ਕੱਢ ਦਿਆਂਗੇ ਤੇ ਜਿਨ੍ਹਾਂ ਬਿੰਦੂਆਂ ਤੇ ਪਿੰਨਾਂ ਨੂੰ ਲਾਇਆ ਸੀ ਉਹਨਾਂ ਨੂੰ ਇੱਕ ਰੇਖਾ ਖਿੱਚ ਕੇ ਜੋੜ ਦਿਆਂਗੇ। ਇਸ ਤੋਂ ਪਹਿਲਾਂ ਆਪਾਂ ਇਸ ਫਲਕ ਤੇ ਵੀ ਇੱਕ ਅਭਿਲੰਬ ਬਣਾ ਲਵਾਂਗੇ। ਤਾਂ ਇਹ ਸਾਡਾ ਦੂਜਾ ਅਭਿਲੰਬ ਹੋ ਗਿਆ। ਤੇ ਇਸ ਤਰ੍ਹਾਂ ਸਾਨੂੰ ਜੋ ਮਾਰਗ ਮਿਲਦਾ ਹੈ ਇਹ ਉਹ ਮਾਰਗ ਹੈ ਜਿਸ ਤੋਂ ਹੋ ਕੇ ਪ੍ਰਕਾਸ਼ ਕੱਚ ਦੇ ਪ੍ਰਿਜ਼ਮ ਤੋਂ ਗੁਜ਼ਰਦਾ ਹੈ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਪ੍ਰਕਾਸ਼ ਇੱਕ ਫਲਕ ਤੇ ਆਪਾਤੀ ਹੁੰਦਾ ਹੈ, ਫਿਰ ਇਹ ਅਪਵਰਤਿਤ ਹੁੰਦਾ ਹੈ ਤੇ ਫਿਰ ਦੂਜੇ ਫਲਕ ਤੋਂ ਬਾਹਰ ਆਉਂਦੇ ਸਮੇਂ ਫਿਰ ਤੋਂ ਅਪਵਰਤਿਤ ਹੁੰਦਾ ਹੈ।